ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ Paramjit Singh ਰੰਗਪੁਰੀ। ਗੱਲ ਕਰਦੇ ਹਾਂ ਜਿਹੜੇ ਹੁਣ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਕਤਲੇਆਮ ਦੀ, ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਅੱਜ ਕੈਨੇਡਾ ਦੇ ਵਿੱਚ ਮੌਜੂਦ ਸਿੰਗਰ Paramjit Singh ਜੀ ਨਾਲ, ਜਿਹੜੇ ਕਿ Hans Raj Hans ਦੇ ਭਰਾ ਨੇ। ਉਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰ ਦੇਣਾ ਚਾਹੁੰਦਾ, ਜਿਸ ਮੁੱਦੇ ਤੇ ਅਸੀਂ ਗੱਲ ਕਰਨੀ ਹੈ, ਮੁੱਦਾ ਹੈ ਪਾਕਿਸਤਾਨ ਦੇ ਕਮੇਡੀਅਨ Ifitikhar Thakur, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇੱਕ ਪੈਗਾਮ ਦਿੱਤਾ ਸੀ ਉਹ ਇੱਕ ਪ੍ਰੋਗਰਾਮ ਦੇ ਦੌਰਾਨ। ਉਸ ਤੋਂ ਪਹਿਲਾਂ ਦੱਸ ਦਈਏ ਕਿ ਉਸਨੇ ਜੋ ਪੈਗਾਮ ਦਿੱਤਾ ਉਸ ਤੇ ਤਾਂ ਗੱਲ ਬਾਅਦ ਚੋਂ ਕਰਾਂਗੇ, ਲੇਕਿਨ ਜੋ ਹਿੰਦੁਸਤਾਨ ਨੇ ਰਾਤ ਨੂੰ ਪੈਗਾਮ ਦਿੱਤਾ ਪਾਕਿਸਤਾਨ ਨੂੰ, ਉਹਨਾਂ ਨੇ ਏਅਰ ਸਟ੍ਰਾਈਕ ਕਰਕੇ ਜਿਹੜੇ ਉੱਥੋਂ ਦੇ ਅੱਤਵਾਦੀਆਂ ਦੇ ਜਿਹੜੇ ਉਹਨਾਂ ਨੇ ਜਿੰਨੇ ਵੀ ਠਿਕਾਣੇ ਸੀ ਉਹਨੂੰ ਨੇਸਤ ਔਰ ਨਾਬੂਦ ਕਰ ਦਿੱਤਾ ਹੈ। ਤੇ ਆਪਾਂ ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ Paramjit Singh ਜੀ ਨਾਲ। Paramjit Singh ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਵੀਵਰਸ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਬੁਲਾਉਣਾ ਜੀ।
ਪਰਮਜੀਤ ਜੀ, ਮੈਂ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਤੁਸੀਂ ਬੜੇ ਅਗਰੈਸਿਵ ਸੀਗੇ Ifitikhar Thakur ਦੇ ਉੱਤੇ ਲੈ ਕੇ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੇ ਹੋ, ਕਿ ਇੰਨਾ ਗੁੱਸਾ ਕਿੱਦਾਂ ਆ ਗਿਆ ਤੁਹਾਡੇ ਅੰਦਰ?
ਅਸਲ ਵਿੱਚ ਭਾਜੀ ਮੈਂ ਇੱਦਾਂ ਬੋਲਿਆ ਨਹੀਂ ਕਦੇ, ਪਰ ਕਈ ਵਾਰੀ ਉਹ ਕਹਿੰਦੇ ਨੇ ਨਾ ਕਿ ਜਦੋਂ ਪਾਣੀ ਸਿਰ ਤੋਂ ਲੰਘ ਜਾਵੇ, ਕਈ ਵਾਰੀ ਉਮੀਦ ਨਹੀਂ ਹੁੰਦੀ ਕਿਸੇ ਗੱਲ ਦੀ ਇਹੋ ਜਿਹੀ ਦੀ ਕਿਸੇ ਬੰਦੇ ਤੋਂ। ਠਾਕੁਰ ਸਾਹਿਬ ਮੇਰੇ ਬਹੁਤ ਪਿਆਰੇ ਮਿੱਤਰ ਨੇ, ਸਾਡੀ ਬਹੁਤ ਗੱਪਸ਼ਪ ਹੁੰਦੀ ਰਹਿੰਦੀ ਹੈ, ਘੰਟਿਆਂ ਬੱਧੀ WhatsApp 'ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਇਹੀ ਕਾਰਨ ਸੀਗਾ ਕਿ ਯਾਰ ਅਸੀਂ ਗੱਲਬਾਤ ਵੀ ਕਰਦੇ ਹਾਂ ਰੋਜ਼ਾਨਾ ਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਅਸੀਂ ਗੱਲਾਂ ਕਰਦੇ ਹਾਂ, ਤੇ ਤੁਸੀਂ ਕਿੰਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, Punjab ਨਾਲ ਤੁਹਾਡਾ ਮੋਹ, ਤੁਹਾਡਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ Punjab ਨੂੰ ਉਹ ਵੀ ਪਿਆਰ ਕਰਦੇ ਨੇ, ਪੰਜਾਬੀਆਂ ਨੂੰ ਉਹ ਵੀ ਪਿਆਰ ਕਰਦੇ ਨੇ, ਪਰ ਕਿਸੇ ਵੱਡੇ ਚੈਨਲ 'ਤੇ ਬੈਠ ਕੇ ਤੁਸੀਂ ਸਪੈਸ਼ਲੀ ਨਾਮ ਲੈ ਕੇ ਉਸ ਕੰਟਰੀ ਦਾ ਕਿ ਮੈਂ ਇਹ ਹਿੰਦੁਸਤਾਨੀਆਂ ਵਾਸਤੇ ਇਹ ਸਪੈਸ਼ਲ ਕਹਿਣ ਜਾ ਰਿਹਾ ਕਿ ਅਸੀਂ ਠੋਕ ਦਿਆਂਗੇ, ਵਜਾ ਦਿਆਂਗੇ, ਉਹ ਕਰ ਦਿਆਂਗੇ, ਦੱਬ ਦਿਆਂਗੇ, ਮੈਨੂੰ ਇੱਕ ਆਰਟਿਸਟ ਦੇ ਮੂੰਹ ਵਿੱਚੋਂ ਇਹ ਗੱਲ ਚੰਗੀ ਨਹੀਂ ਲੱਗੀ ਤੇ ਫਿਰ ਮੈਨੂੰ ਕਹਿਣਾ ਪੈ ਗਿਆ, ਕਿਉਂਕਿ ਆਰਟਿਸਟ ਦਾ ਕੰਮ ਹੁੰਦਾ ਜੀ ਕੋਈ ਸ਼ਾਂਤੀ ਦਾ ਪੈਗਾਮ ਦੇਣਾ।
ਜੀ
ਜਦੋਂ ਕਿਤੇ ਇਹੋ ਜਿਹੀਆਂ ਤਲਖੀਆਂ ਹੋਣ ਮੁਲਕਾਂ ਦੇ ਵਿੱਚ ਤੇ ਸਗੋਂ ਉਹਦੀ ਡਿਊਟੀ ਬਣਦੀ, ਡਬਲ ਡਿਊਟੀ ਬਣ ਜਾਂਦੀ ਹੈ ਕਿ ਯਾਰ ਅਸੀਂ ਕੋਈ ਸ਼ਾਂਤੀ ਦਾ ਪੈਗਾਮ ਦਈਏ, ਕੋਈ ਮੁਹੱਬਤ ਦਾ ਪੈਗਾਮ ਦਈਏ।
ਜੀ
ਔਰ ਠਾਕੁਰ ਸਾਹਿਬ ਨੇ ਜੋ ਗੱਲਾਂ ਕਹੀਆਂ ਤੇ ਉਹ ਮੈਨੂੰ ਚੰਗੀਆਂ ਨਹੀਂ ਲੱਗੀਆਂ, ਔਰ ਮੈਂ ਉਹਨਾਂ ਨੂੰ ਪਹਿਲੋਂ ਬਕਾਇਦਾ WhatsApp 'ਤੇ ਮੈਸੇਜ ਕੀਤਾ, ਕਾਲ ਕੀਤੀ, ਨਹੀਂ ਚੱਕੀ, ਮੈਂ WhatsApp 'ਤੇ ਮੈਸੇਜ ਕੀਤਾ ਕਿ ਠਾਕੁਰ ਸਾਹਿਬ ਇਹ ਚੰਗਾ ਨਹੀਂ ਲੱਗਾ ਮੈਨੂੰ ਤੁਹਾਡੇ ਮੂੰਹੋਂ, ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਜੀ
ਤੇ ਫਿਰ ਉਹਦਾ ਜਵਾਬ ਵੀ ਆਇਆ।
ਜੀ
ਪਰ ਗੱਲ ਇਹ ਕਿ ਮੈਂ ਤੇ ਫਿਰ ਕਿਉਂਕਿ ਜਿੱਥੇ ਮਰਜ਼ੀ ਅਸੀਂ ਵਸਦੇ ਹੋਈਏ ਹਰ ਬੰਦੇ ਨੂੰ ਆਪਣੇ ਮੁਲਕ ਨਾਲ ਪਿਆਰ ਹੁੰਦਾ, ਚਲੋ ਉਹਨਾਂ ਦੀ ਵੀ ਮੁਹੱਬਤ ਆ, ਪਰ ਅਸੀਂ ਆਰਟਿਸਟ ਲੋਕ ਜੇ ਕੋਈ ਇਹੋ ਜਿਹੀਆਂ ਤਲਖੀਆਂ ਹੁੰਦੀਆਂ ਵੀ ਹੈ ਨਾ ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਨੋਰਮਲ ਕਰੀਏ ਕਿਸੇ ਚੰਗੇ ਪੈਗਾਮ ਦੇ ਨਾਲ।
ਜੀ ਜੀ
ਤੇ ਮੈਨੂੰ ਜੋ ਮਹਿਸੂਸ ਹੋਇਆ ਤੇ ਉਹ ਫਿਰ ਮੈਂ ਕਹਿ ਦਿੱਤਾ ਜੀ।
ਜੀ ਜੀ, ਜੇ ਆਪਾਂ ਜਿਵੇਂ ਤੁਸੀਂ ਵੀ ਗੱਲ ਕਰ ਰਹੇ, ਮੈਂ ਵੀ ਇਹੀ ਗੱਲ ਕੀਤੀ ਕਿ ਅੱਜ ਤੋਂ ਪਹਿਲਾਂ ਇਤਿਹਾਸ ਦੀ ਗੱਲ ਕੀਤੀ ਜਾਵੇ ਤੇ ਹਿੰਦੁਸਤਾਨ ਪਾਕਿਸਤਾਨ ਦੀ ਸੀਮਾ ਦੇ ਉੱਤੇ ਕਲਾਕਾਰ ਹੀ ਇੱਕ ਅਜਿਹਾ ਸ਼ਾਂਤੀ ਦਾ ਪੈਗਾਮ ਲੈ ਕੇ ਆਉਂਦੇ ਸੀ, ਮੋਮਬੱਤੀਆਂ ਜਲਾਉਂਦੇ ਸੀ ਕਿ ਹਮੇਸ਼ਾ ਸ਼ਾਂਤੀ ਬਣੀ ਰਹੇ ਦੋਨਾਂ ਦੇਸ਼ਾਂ ਦੇ ਵਿੱਚ, ਪਰ ਇੱਕ ਕਲਾਕਾਰ ਵੱਲੋਂ ਇਹੋ ਜਿਹੀ ਗੱਲ ਕਰਨਾ ਬਹੁਤ ਨਿੰਦਾਯੋਗ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਇਸ ਜਿਹੜੀ Ifitikhar Thakur ਨੇ ਗੱਲ ਕੀਤੀ, ਇਸ ਤੇ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਇਹ ਦੱਸ ਦਿਓ।
ਮੈਂ ਚਾਹਾਂਗਾ ਮੈਂ ਤੁਹਾਨੂੰ ਵੀਡੀਓ ਤੁਸੀਂ ਦੇਖੀ ਵੀ ਹੋਏਗੀ ਠਾਕੁਰ ਸਾਹਿਬ ਵਾਲੀ, ਮੈਂ ਚਾਹਾਂਗਾ ਕਿ ਉਹ ਥੋੜ੍ਹੀ ਜਿਹੀ ਦਿਖਾ ਵੀ ਦਿਓ ਜੇ ਤੁਸੀਂ ਆਪਣੇ ਚੈਨਲ ਤੇ ਦਿਖਾ ਸਕਦੇ, ਤਾਂ ਕਿ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਉਹਨੂੰ ਪਤਾ ਲੱਗ ਸਕੇ ਕਿ ਠਾਕੁਰ ਸਾਹਿਬ ਨੇ ਕੀ ਕਿਹਾ ਸੀ ਤੇ ਮੇਰਾ ਉੱਥੇ ਜਵਾਬ ਦੇਣਾ ਬਣਦਾ ਸੀ, ਮੈਂ ਸਹੀ ਜਵਾਬ ਦਿੱਤਾ ਜਾਂ ਗਲਤ ਜਵਾਬ ਦਿੱਤਾ, ਇਹ ਸਾਡੇ ਸਰੋਤੇ ਦੱਸ ਸਕਦੇ ਨੇ। ਕਿਉਂਕਿ ਮੈਨੂੰ ਜਿਵੇਂ ਮੈਂ ਕਿਹਾ ਕਿ ਮੈਂ ਉਮੀਦ ਹੀ ਨਹੀਂ ਸੀਗੀ ਕਿ ਠਾਕੁਰ ਸਾਹਿਬ ਵੀ ਇੱਦਾਂ ਬੋਲ ਸਕਦੇ ਨੇ, ਜਿਨ੍ਹਾਂ ਨਾਲ ਸਾਡੀਆਂ ਇੰਨੀਆਂ ਸਾਂਝਾਂ ਨੇ ਫਿਲਮਾਂ ਦੀਆਂ ਸਾਰਾ ਕੁਛ, ਪਰ ਉਹਨਾਂ ਨੇ ਇੱਕ ਵੱਡੇ ਚੈਨਲ ਤੇ ਸ਼ੇਰੋ ਸ਼ਾਇਰੀ ਦੇ ਮਾਧਿਅਮ ਨਾਲ ਐਸਾ ਇੱਕ ਉਹਨਾਂ ਨੇ ਗਲਤ ਪੈਗਾਮ ਦਿੱਤਾ, ਇੱਕ ਚੇਤਾਵਨੀ ਦਿੱਤੀ INDIA ਨੂੰ। ਫਿਰ ਅਸੀਂ ਕਿਉਂਕਿ ਜਿਵੇਂ ਮੈਂ ਕੈਨੇਡਾ ਰਹਿੰਦਾ, ਆਪਾਂ ਕਿਤੇ ਵੀ ਰਹਿੰਦੇ ਹੋਈਏ ਭਾਜੀ, ਹਰ ਇੱਕ ਨੂੰ ਆਪਣੇ ਮੁਲਕ ਨਾਲ ਤੇ ਪਿਆਰ ਹੁੰਦਾ ਹੀ ਆ ਨਾ, ਫਿਰ ਸਾਡਾ ਵੀ ਖੂਨ ਖੌਲਦਾ ਹੀ ਆ ਤੇ ਜਵਾਬ ਦੇਣਾ ਬਣਦਾ ਸੀਗਾ। ਸੋ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਕਿ ਉਹ ਵੀਡੀਓ ਬਹੁਤ ਵਾਇਰਲ ਹੋਈ ਔਰ ਪਾਕਿਸਤਾਨ ਦੇ ਵਿੱਚੋਂ ਦੇਖੋ ਤੁਸੀਂ ਹੈਰਾਨ ਹੋਵੋਗੇ ਕਿ ਪਾਕਿਸਤਾਨ ਦੇ ਵਿੱਚੋਂ ਮੇਰੇ ਕੋਲ ਪਤਾ ਨਹੀਂ ਕਿੰਨੇ ਕੁ ਵੌਇਸ ਮੈਸੇਜ ਆਏ ਪਏ ਨੇ ਔਰ ਉਹਨਾਂ ਉਸੇ ਹੀ ਲਾਈਨ ਦੇ ਬੰਦਿਆਂ ਦੇ ਬਹੁਤ ਸਾਰੇ, ਸਾਰੇ ਕਮੇਡੀਅਨਸ ਮੇਰੇ ਦੋਸਤ ਨੇ, ਸਾਰੇ ਸਿੰਗਰ ਮੇਰੇ ਦੋਸਤ ਨੇ ਔਰ ਉਹਨਾਂ ਦੇ ਮੇਰੇ ਕੋਲ ਵੌਇਸ ਮੈਸੇਜ ਆਏ ਪਏ ਨੇ, ਵੱਡੇ ਵੱਡੇ ਨਾਮ ਜਿਹੜੇ ਨੇ ਉਹਨਾਂ ਨੇ ਵੀ ਇਸ ਚੀਜ਼ ਨੂੰ ਠਾਕੁਰ ਸਾਹਿਬ ਨੂੰ ਇੱਥੇ ਬਹੁਤ ਗਲਤ ਕਿਹਾ। ਜੇ ਮੈਂ ਹੁਣ ਨਾਮ ਲਵਾਂ ਜਾਂ ਵੌਇਸ ਮੈਸੇਜ ਸੁਣਾਵਾਂ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਲਖੀਆਂ ਹੋ ਜਾਣਗੀਆਂ। ਮੈਂ ਚਾਹੁੰਦਾ ਨਹੀਂ ਕਿ ਆਪਸ ਵਿੱਚ ਇਹਨਾਂ ਦੀਆਂ ਕੁਛ ਇਹੋ ਜਿਹੀਆਂ ਹੋਣ, ਤੇ ਕਿਉਂਕਿ ਇਕੱਠੇ ਕੰਮ ਕਰਦੇ ਨੇ, ਮੈਂ ਚਾਹੁੰਦਾ ਨਹੀਂ ਕਿਸੇ ਦੇ ਮੈਸੇਜ ਸੁਣਾਵਾਂ ਤੋਂ ਬਾਅਦ 'ਚ ਉਹਨੂੰ ਪੁੱਛੇ ਤੇ ਇਹਨਾਂ ਦੀਆਂ ਆਪਸ ਵਿੱਚ ਲੜਾਈਆਂ ਹੋਣ।
ਨਹੀਂ ਨਹੀਂ ਬਿਲਕੁਲ
ਵਰਨਾ ਮੇਰੇ ਕੋਲ ਬਹੁਤ ਸਾਰੇ ਮੈਸੇਜ ਆਏ ਪਏ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਠਾਕੁਰ ਸਾਹਿਬ ਇਸ ਜਗ੍ਹਾ 100% ਗਲਤ ਸਨ।
ਜੀ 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 ਆਪਾਂ ਸਭ ਤੋਂ ਪਹਿਲਾਂ ਇੱਕ ਵੀਡੀਓ ਦਿਖਾ ਦਿੰਦੇ, ਮੈਂ ਤੁਹਾਡੇ 10 ਕੁ ਸੈਕਿੰਡ ਦੇਣਾ ਚਾਹੁੰਦਾ, ਜਿਹੜੀ ਵੀਡੀਓ ਹੈਗੀ ਆਪਾਂ ਦਿਖਾ ਦਿੰਦੇ ਹਾਂ। ਸੋ ਦਰਸ਼ਕੋ, ਪਹਿਲਾਂ ਇਹ ਵੀਡੀਓ ਦੇਖ ਲਓ ਜੀ, ਪਹਿਲਾਂ ਇਹ ਵੀਡੀਓ ਦੇਖ ਲਓ।
ਜੀ ਪਲੀਜ਼।
लेकिन आज INDIA वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਜੀ ਪਰਮਜੀਤ ਜੀ, ਇਹ ਆਪਾਂ ਵੀਡੀਓ ਦਿਖਾ ਦਿੱਤੀ ਹੈ ਤੇ ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਜੀ ਮੈਂ ਤੇ ਜੋ ਕਹਿਣਾ ਸੀ ਕਹਿ ਦਿੱਤਾ ਜੀ, ਹੁਣ ਤੁਸੀਂ ਦੱਸੋ ਤੁਹਾਨੂੰ ਪਰਸਨਲੀ ਕਿੱਦਾਂ ਲੱਗਾ। ਤੁਸੀਂ ਮੇਰੀਆਂ ਵੀ ਗੱਲਾਂ ਸੁਣੀਆਂ ਨੇ ਉਸ ਵੀਡੀਓ ਦੇ ਵਿੱਚ, ਸਾਰਾ ਰਿਪਲਾਈ ਵੀ ਸੁਣਿਆ, ਤੇ ਤੁਸੀਂ ਦੱਸੋ ਕਿ ਮੇਰਾ ਬੋਲਣਾ ਜਾਇਜ਼ ਸੀ ਜਾਂ ਨਾਜਾਇਜ਼ ਸੀ?
ਜੀ ਨਹੀਂ, ਬਿਲਕੁਲ ਬੋਲਣਾ ਜਾਇਜ਼ ਹੈ, ਪਰ ਤੁਸੀਂ ਇੱਕ ਵਾਰੀ ਜਿਹੜੇ ਸਾਡੇ ਜਿਹੜੇ ਦਰਸ਼ਕ ਹੈ ਨਾ, ਉਹਨਾਂ ਨੂੰ ਵੀ ਦੱਸੋ ਕਿ ਤੁਸੀਂ ਉਦੋਂ ਕੀ ਕਿਹਾ ਤੇ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਮੈਂ ਇਹੀ ਕਿਹਾ ਸੀਗਾ ਕਿ ਠਾਕੁਰ ਸਾਹਿਬ تہاڈے توں ایہہ امید نہیں سی۔ میں ایتھوں شروع کیتی سی گل، میں کہیا آپاں دوست آں، اپنی گل بات وی ہوندی رہندی آ، پر تہاਡੇ توں امید نہیں سی ایہہ جو کجھ تسیں کہیا ہے۔ تے جیکر تسیں ایہہ کجھ کہیا تے اسیں وی ہندوستانی آں، اسیں وی کوئی چوڑیاں پا کے تے بیٹھے نہیں، ہے نا؟ سو تسیں Punjabi فلماں دے وچ Punjab نے، پورے Punjab ਦੇ ਆਰਟਿਸਟਾਂ ਨੇ، ਸਿੰਗਰਾਂ ਨੇ، ਪ੍ਰੋਡਿਊਸਰਾਂ ਨੇ، ਡਾਇਰੈਕਟਰਾਂ ਨੇ ਤੁਹਾਨੂੰ کم دتا۔ ਪਾਕਿਸਤਾਨ ਦੇ ਬਹੁਤ ਸਾਰੇ ਕਮੇਡੀਅਨਸ ਨੂੰ ਜਿਹੜੇ ਡਰਾਮਿਆਂ ਦੇ ਵਿੱਚ ਕੰਮ ਕਰਦੇ ਹੁੰਦੇ ਸਨ, ਔਰ ਡਰਾਮਿਆਂ ਦੀ ਇਮੇਜ ਕੀ ਆ, ایہہ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ। ਈਵਨ ਪਾਕਿਸਤਾਨ ਦੇ ਲੋਕ ਵੀ ਜਾਣਦੇ ਨੇ ਕਿ ਡਰਾਮਿਆਂ ਦੀ ਜਿਹੜੀ ਇੱਥੇ ਇਮੇਜ ਕੀ ਹੈ ਪੂਰੀ ਦੁਨੀਆ ਦੇ ਵਿੱਚ, ਵਲਗੈਰਿਟੀ। ਔਰ ਮੈਂ ਇਹ ਵੀ ਕਿਹਾ ਕਿ ਤੁਸੀਂ ਡਰਾਮਿਆਂ ਦੇ ਵਿੱਚ ਹੀ ਸਿਰਫ ਕੰਮ ਕਰਦੇ ਹੁੰਦੇ ਸੀਗੇ, ਕਿਤੇ ਖੁਸਰਾ ਬਣ ਗਏ, ਕਿਤੇ ਜਨਾਨੀ ਬਣ ਗਏ, ਕਿਤੇ ਪੁਲਿਸ ਵਾਲਾ ਬਣ ਗਏ, ਕਿਤੇ ਨੌਕਰ ਬਣ ਗਏ। ਉਸ ਜਗ੍ਹਾ ਤੋਂ ਚੱਕ ਕੇ ਤੁਹਾਨੂੰ ਚੜ੍ਹਦੇ Punjab ਦੀ ਇੰਡਸਟਰੀ ਨੇ ਕਿੱਥੇ ਤੱਕ ਪਹੁੰਚਾਇਆ, ਵੱਡੇ ਵੱਡੇ ਥੀਏਟਰਾਂ ਵਿੱਚ ਲੈ ਗਏ ਚਨਿਓਟੀ ਸਾਹਿਬ ਨੂੰ, ਤੁਹਾਨੂੰ ਔਰ ਹੋਰ ਬਹੁਤ ਸਾਰੇ ਕਮੇਡੀਅਨਸ ਨੂੰ। ਚੱਲ ਪੁੱਤਰ ਚੱਲ ਪੁੱਤ ਸ਼ਾਇਦ ਕੋਈ ਮੂਵੀ ਸੀਗੀ ਇਹੋ ਜਿਹੀ ਨਾਮ,
ਚੱਲ ਮੇਰਾ ਪੁੱਤ।
ਚੱਲ ਮੇਰਾ ਪੁੱਤ, ਉਹ ਮੂਵੀ ਦੇ ਵਿੱਚ ਦਿਲੋਂ ਦੋ ਤਿੰਨ ਉਹਦੇ ਪਾਰਟ ਆ ਚੁੱਕੇ ਨੇ। ਸੋ ਐਡੀਆਂ ਐਡੀਆਂ ਫਿਲਮਾਂ ਦੇ ਵਿੱਚ ਕੰਮ ਤੁਹਾਨੂੰ ਮਿਲਿਆ, ਪਰ ਤੁਸੀਂ ਇਹਦੀ ਜਗ੍ਹਾ ਜੋ ਲਫ਼ਜ਼ ਤੁਸੀਂ ਕਹੇ ਨੇ ਇੱਕ ਸ਼ਾਇਰੀ ਦੇ ਵਿੱਚ, ਉਹਦੀ ਜਗ੍ਹਾ ਤੁਸੀਂ ਕਹਿੰਦੇ ਕਿ ਸਾਡੇ ਦੋਵਾਂ ਮੁਲਕਾਂ ਦੇ ਵਿੱਚ ਜਿਹੜੀ ਆਵਾਮ ਆ ਜਾਂ ਆਰਟਿਸਟ ਆ, ਅਸੀਂ ਆਪਣੇ ਵੱਲੋਂ ਸੁੱਖ ਸ਼ਾਂਤੀ ਦੀ ਕੋਈ ਦੁਆ ਕਰਦੇ ਆ, ਅਸੀਂ ਦੁਆ ਕਰਦੇ ਕਿ ਇਹ ਜੰਗਾਂ ਜੁੰਗਾਂ ਨਾ ਲੱਗਣ, ਅਸੀਂ ਪਿਆਰ ਮੁਹੱਬਤ ਇਸੇ ਤਰ੍ਹਾਂ ਇੱਕ ਦੂਜੇ ਦੇ ਨਾਲ ਵੰਡਦੇ ਰਹੀਏ। ਸੋ ਇਹਦੇ ਨਾਲ ਦੋ ਚਾਰ ਗੱਲਾਂ ਮੈਂ, ਮਾਫ ਕਰਨਾ ਜੀ, ਕਿ ਬਸ ਇਹੀ ਕਹੀਆਂ ਸੀ ਕਿ ਮੇਨ ਮੇਰਾ ਮੁੱਦਾ ਇਹੀ ਸੀਗਾ ਕਿ ਤੁਹਾਡੇ ਤੋਂ ਉਮੀਦ ਨਹੀਂ ਸੀਗੀ।
ਜੀ ਜੀ
ਇੱਕ ਆਰਟਿਸਟ ਨੂੰ ਸੋਹਣਾ ਸੁਨੇਹਾ ਦੇਣਾ ਚਾਹੀਦਾ, ਸ਼ਾਂਤੀ ਦਾ, ਕੋਈ ਮੁਹੱਬਤ ਦਾ ਪੈਗਾਮ ਦੇਣਾ ਚਾਹੀਦਾ। ਅਸੀਂ ਜੇ ਸਾਡੇ ਘਰ ਦੀ ਗੱਲ ਕਰੀਏ ਤੇ ਅਸੀਂ ਤੇ ਦੋਨਾਂ ਭਰਾਵਾਂ ਨੇ ਬਹੁਤ ਆਰਟਿਸਟਾਂ, ਪਾਕਿਸਤਾਨੀ ਆਰਟਿਸਟਾਂ ਜਿੰਨੀ ਅਸੀਂ ਕਦਰ ਕੀਤੀ, ਘਰ ਬਿਠਾ ਬਿਠਾ ਕੇ ਮੈਂ ਖੁਦ ਖਾਣੇ ਖਵਾਏ ਹੋਏ ਨੇ, ਮੈਂ ਖੁਦ ਸ਼ਾਪਿੰਗਾਂ ਕਰਾਈਆਂ ਹੋਈਆਂ ਨੇ, ਖੁਦ ਸ਼ਹਿਰ ਸਾਰਾ ਜਲੰਧਰ Punjab ਪੂਰਾ ਘੁਮਾਇਆ ਹੋਇਆ ਆਰਟਿਸਟਾਂ, ਵੱਡੇ ਵੱਡੇ ਆਰਟਿਸਟਾਂ ਨੂੰ ਨਾਲ ਲਿਜਾ ਕੇ। ਪਰ ਗੱਲ ਇਹ ਹੈ ਕਿ ਇਹ ਜਦੋਂ ਆਰਟਿਸਟ, ਮੈਂ ਹਾਂ ਇੱਕ ਹੋਰ ਗੱਲ ਇਸ ਵੀਡੀਓ ਵਿੱਚ ਕਹੀ ਸੀਗੀ, ਮੈਂ ਕਿਹਾ ਤੁਹਾਡੇ ਪਤਾ ਨਹੀਂ ਖੂਨ ਦੇ ਵਿੱਚ ਕੋਈ ਪ੍ਰੋਬਲਮ ਆ, ਤੁਸੀਂ ਜਦੋਂ ਕੰਮ ਲੈਣਾ ਆ ਤੇ ਬੜਾ ਤੁਸੀਂ ਤਰਲੋ ਮੱਛੀ ਹੁੰਦੇ ਹੋ, ਆਓ ਜੀ ਆਓ ਭਗਤ ਕਰਦੇ ਹੋ ਉਹਨਾਂ ਆਰਟਿਸਟਾਂ ਦੇ, ਉਹਨਾਂ ਪ੍ਰੋਡਿਊਸਰਾਂ ਡਾਇਰੈਕਟਰਾਂ ਦੀ, ਹਿੰਦੁਸਤਾਨ ਦਿਆਂ ਦੀ, ਪਰ ਜਦੋਂ ਤੁਸੀਂ ਕੰਮ ਕਰਕੇ ਬਾਰਡਰ ਕ੍ਰਾਸ ਕਰ ਜਾਂਦੇ ਹੋ ਨਾ, ਪਾਕਿਸਤਾਨ ਚਲੇ ਜਾਂਦੇ ਹੋ, ਫਿਰ ਤੁਸੀਂ ਬਦਲ ਜਾਂਦੇ ਹੋ। ਕਿਉਂਕਿ ਨਸੀਮ ਵਿੱਕੀ ਬੜਾ ਇਹਨਾਂ ਦੇ ਡਰਾਮਿਆਂ ਦਾ ਮਸ਼ਹੂਰ ਪ੍ਰੋਡਿਊਸਰ ਡਾਇਰੈਕਟਰ ਵੀ ਆ, ਉਹਨੇ ਵੀ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਦੇਖ ਲਓ ਕੰਮ ਕਰਨ ਤੋਂ ਬਾਅਦ ਉਹਨੂੰ ਪਾਕਿਸਤਾਨ 'ਚ ਵੀ ਕੰਮ ਬਹੁਤ ਮਿਲਿਆ, ਪਰ ਜਦੋਂ ਕੰਮ ਕਰਕੇ ਚਲੇ ਗਿਆ ਤਾਂ ਉਹਨੇ ਵੀ ਕਪਿਲ ਸ਼ਰਮਾ ਬਾਰੇ ਕਦੇ ਕੋਈ ਬਹੁਤਾ ਚੰਗਾ ਨਹੀਂ ਬੋਲਿਆ। ਕਹਿੰਦਾ ਮੇਰੀ ਸਭ ਤੋਂ ਵੱਡੀ ਗਲਤੀ ਸੀ ਕਪਿਲ ਸ਼ਰਮਾ ਦਾ ਸ਼ੋਅ ਕਰਨਾ। ਤੇ ਨਾਲੇ ਕਹਿੰਦਾ ਕਿ ਦੇਖੋ ਕਪਿਲ ਸ਼ਰਮਾ ਦਾ ਸ਼ੋਅ ਤਾਂ ਆਲਰੇਡੀ ਸੁਪਰ ਡੂਪਰ ਹਿੱਟ ਸੀਗਾ, ਇਹ ਤਾਂ ਬਹੁਤ ਬਾਅਦ ਦੇ ਵਿੱਚ ਆਇਆ। ਕਹਿੰਦਾ ਉਹ ਮੈਂ ਹੀ ਸ਼ੁਰੂ ਕਰਾਇਆ ਸੀਗਾ ਤੇ ਮੈਂ ਉਹਨੂੰ ਸਕ੍ਰਿਪਟ ਦਿੰਦਾ ਸੀਗਾ, ਮੇਰੀ ਸਲਾਹ ਲੈਂਦਾ ਸੀ, ਮੇਰੇ ਤੋਂ ਬਿਨਾਂ ਉਹ ਸ਼ੋਅ ਸ਼ਾਇਦ ਨਹੀਂ ਚੱਲ ਸਕਦਾ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਤੁਹਾਨੂੰ ਕੋਈ ਕੰਮ ਦਿੰਦਾ ਹੈ ਤਾਂ ਮੇਰਾ ਖਿਆਲ ਹੈ ਕਿ ਐਪਰੀਸ਼ੀਏਟ ਕਰਨਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ ਔਰ ਅੱਗੇ ਤੋਂ ਮਿਲ ਕੇ ਕੰਮ ਕਰਨ ਦੀ ਦੁਆ ਵੀ ਕਰਨੀ ਚਾਹੀਦੀ ਹੈ ਔਰ ਪ੍ਰੋਮਿਸਸ ਵੀ ਕਰਨੇ ਚਾਹੀਦੇ ਨੇ।
ਪਰ ਠਾਕੁਰ ਸਾਹਿਬ ਨੇ, ਮੇਰੀ ਬਾਅਦ ਵਿੱਚ ਵੀ ਗੱਲ ਹੋਈ ਆ ਉਹਨਾਂ ਦੇ ਨਾਲ, ਕੱਲ੍ਹ ਵੀ ਗੱਲ ਹੋਈ ਸੀਗੀ, ਤੇ ਉਹ ਇਸ ਚੀਜ਼ ਨੂੰ ਰੀਅਲਾਈਜ਼ ਵੀ ਹੁਣ ਕਰਦੇ ਨੇ, ਪਰ ਉਹ ਕਹਿੰਦੇ ਨੇ ਨਾ ਕਿ ਇੱਕ ਵਾਰੀ ਲੰਘਿਆ ਪਾਣੀ ਵਾਪਸ ਨਹੀਂ ਆਉਂਦਾ। ਇਹ ਜ਼ੁਬਾਨ ਦੇ ਵਿੱਚ ਕਹਿੰਦੇ ਆ ਕਿ ਜਿਹੜੀ ਜ਼ੁਬਾਨ ਚੋਂ ਗੱਲ ਨਿਕਲ ਗਈ ਉਹ ਵਾਪਸ ਨਹੀਂ ਜਾਣੀ, ਜਿੰਨਾ ਮਰਜ਼ੀ ਤੁਸੀਂ ਬਾਅਦ ਚ ਮਾਫੀਆਂ ਮੰਗੋ, ਜੋ ਮਰਜ਼ੀ ਕਰੋ, ਪਹਿਲਾਂ ਸੋਚਣਾ ਚਾਹੀਦਾ। ਤਦੇ ਕਹਿੰਦੇ ਨੇ ਪਹਿਲਾਂ ਤੋਲੋ ਫੇਰ ਬੋਲੋ। ਤੇ ਉਹ ਜੋ ਉਹਨਾਂ ਨੇ ਲਫ਼ਜ਼ ਕਹਿ ਰਹੇ, ਸਿਰਫ ਮੈਂ ਹੀ ਨਹੀਂ, ਤੁਸੀਂ ਦੇਖੋ ਪੂਰੀ ਇੰਡਸਟਰੀ ਨੇ ਹੁਣ ਦੇਖੋ ਨੁਕਸਾਨ ਕਿਹਦਾ ਹੋਇਆ ਜੀ, ਨੁਕਸਾਨ ਵੀ ਠਾਕੁਰ ਸਾਹਿਬ ਦਾ ਹੋਇਆ, ਨਾਲ ਦੂਜੇ ਆਰਟਿਸਟ ਦਾ ਵੀ ਹੋਇਆ।
ਨੁਕਸਾਨ ਉਹ ਠਾਕੁਰ ਸਾਹਿਬ ਦਾ ਹੋਇਆ।
ਪੂਰੀ ਇੰਡਸਟਰੀ ਨੇ ਉਹਨਾਂ ਨੂੰ ਬਾਈਕਾਟ ਕਰ ਦਿੱਤਾ ਹੈ, ਪ੍ਰੋਡਿਊਸਰਾਂ ਨੇ, ਡਾਇਰੈਕਟਰਾਂ ਨੇ, ਐਕਟਰਾਂ ਨੇ, ਸਾਰਿਆਂ ਨੇ ਬਾਈਕਾਟ ਕਰਤਾ। ਕਹਿੰਦੇ ਜਿਹੜੀਆਂ ਫਿਲਮਾਂ ਬਣੀਆਂ ਪਈਆਂ ਉਹ ਵੀ ਨਹੀਂ ਰਿਲੀਜ਼ ਕਰਾਂਗੇ ਅਸੀਂ, ਤੇ ਗਾਂਹ ਤੋਂ ਕੰਮ ਕਰਨਾ ਤੇ ਬਿਲਕੁਲ ਬੰਦ ਕਰ ਦਿੱਤਾ ਉਹਨਾਂ ਨੇ। ਫਿਰ ਨੁਕਸਾਨ ਵੀ ਹੋਇਆ ਨਾ।
ਜੀ, ਮੈਂ ਕੱਲ੍ਹ ਬੀਨੂ ਢਿੱਲੋਂ ਜੀ ਦਾ ਵੀ ਦੇਖ ਰਿਹਾ ਸੀ, ਉਹਨਾਂ ਦਾ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਜੀ ਮੇਰੇ ਵੱਲੋਂ ਤਾਂ ਕਲੀਅਰ ਹੈ, ਮੈਂ ਤਾਂ ਸਗੋਂ ਸੋਚਦਾ ਪਿਆ ਕਿ ਸਾਰੇ ਆਰਟਿਸਟ ਕਰਨਗੇ, ਮੈਨੂੰ ਲੱਗਦਾ ਕਿ ਸਾਰੇ ਆਰਟਿਸਟ ਨੇ ਕਰ ਵੀ ਦਿੱਤਾ ਹੈ। ਅਜਿਹੇ ਕਲਾਕਾਰਾਂ ਨੂੰ ਤਾਂ ਬਿਲਕੁਲ ਨਹੀਂ ਦੇਣਾ ਚਾਹੀਦਾ ਕੰਮ, ਕਿਉਂਕਿ ਜਿਹੜੇ ਪਾੜ ਪਾਉਂਦੇ ਨੇ ਨਾ, ਆਲਰੇਡੀ ਜਿਹੜੀ ਟੈਨਸ਼ਨ ਵਧੀ ਹੋਈ ਹੈ, ਅਸੀਂ ਲੋਕ ਤਾਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜੰਗ ਨਾ ਹੋਵੇ ਕਿਸੇ ਵੀ ਤਰੀਕੇ। ਇਹ ਜੇ ਤੁਸੀਂ ਇਹੋ ਜਿਹੇ ਪੈਗਾਮ ਦਿੰਦੇ ਹੋ, ਇਹਦਾ ਮਤਲਬ ਤਾਂ ਇਹ ਕਿ ਤੁਸੀਂ ਵੰਗਾਰਦੇ ਪਏ ਹੋ। ਜਦੋਂ ਕਿਸੇ ਨੂੰ ਵੰਗਾਰਦੇ, ਫਿਰ ਅਗਲਾ ਵੀ ਵੰਗਾਰ ਕੇ ਕੋਈ ਨਾ ਕੋਈ ਰਿਐਕਟ ਕਰਦਾ। ਸੋ ਇਹ ਗਲਤ ਗੱਲ ਹੈ। ਤੁਸੀਂ ਇੱਕ ਇਹ ਜਾਂਦੇ ਜਾਂਦੇ ਇਹ ਦੱਸ ਦਿਓ ਕਿ ਜੇ ਇਹ ਕਲਾਕਾਰ ਜਿਹੜੇ ਹੋਰ ਵੀ ਹੈ, ਉਹਨਾਂ ਨੂੰ ਕੋਈ ਤਾਕੀਦ ਕਰਨਾ ਚਾਹੁੰਦੇ ਹੋ ਤੁਸੀਂ?
ਕਿੱਦਾਂ, ਇੱਕ ਦੁਬਾਰਾ ਪੁੱਛੋ ਜੀ ਸਵਾਲ।
ਅਜਿਹੇ ਕੋਈ ਹੋਰ ਕਲਾਕਾਰ ਜੇ ਕੋਈ ਇਦਾਂ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕੋਈ ਤਾਕੀਦ ਪਹਿਲਾਂ ਹੀ ਕਰਨਾ ਚਾਹੁੰਦੇ ਹੋ, ਕਿਉਂਕਿ ਨੁਕਸਾਨ ਨਾ ਹੋਵੇ ਕਿਸੇ ਦਾ ਵੀ?
ਬਿਲਕੁਲ ਜੀ, ਮੈਂ ਤੁਹਾਨੂੰ ਜਿਵੇਂ ਕਿਹਾ ਕਿ ਦੇਖੋ ਠਾਕੁਰ ਸਾਹਿਬ ਨਾਲ ਵੀ ਜਾਂ ਉੱਥੇ ਦੇ ਆਰਟਿਸਟਾਂ ਨਾਲ ਕੋਈ ਮੇਰੀ ਪਰਸਨਲ ਕੋਈ ਰੰਜਿਸ਼ ਨਹੀਂ ਆ, ਪਿਆਰ ਮੁਹੱਬਤ ਮੇਰਾ ਬਹੁਤ ਸਾਰੇ ਆਰਟਿਸਟਾਂ ਨਾਲ ਹੈ, ਕਿਉਂਕਿ ਉਹ ਕਹਿੰਦੇ ਨੇ ਟਰੱਕਾਂ ਵਾਲਿਆਂ ਦੀਆਂ ਟਰੱਕਾਂ ਵਾਲਿਆਂ ਨਾਲ ਯਾਰੀਆਂ ਤੇ ਅਸੀਂ ਕਲਾਕਾਰਾਂ ਸਾਡੀਆਂ ਕਲਾਕਾਰਾਂ ਨਾਲ ਯਾਰੀਆਂ ਨੇ, ਤੇ ਸਾਰਿਆਂ ਨਾਲ ਪਿਆਰ ਮੁਹੱਬਤ ਮੇਰਾ ਹੈਗਾ ਔਰ ਹਮੇਸ਼ਾ ਰਹਿਣਾ ਵੀ ਚਾਹੀਦਾ। ਬਾਕੀ ਇਹ ਕਿ ਜਿਹੜਾ ਬਾਈਕਾਟ ਕੀਤਾ ਸਿਰਫ ਬੀਨੂ ਢਿੱਲੋਂ ਨੇ, ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਗੱਲ ਇਹ ਕਿ ਜਿਹੜਾ ਇਸ ਵੇਲੇ ਮਾਹੌਲ ਬਣਿਆ ਹੋਇਆ ਜੀ ਭਾਰਤ ਦਾ ਤੇ ਪਾਕਿਸਤਾਨ ਦਾ, ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਤਾਂ ਆਲਰੇਡੀ ਅੱਗਾਂ ਲੱਗੀਆਂ ਪਈਆਂ ਨੇ, ਤੇ ਇਹੋ ਜਿਹੇ ਸਮੇਂ ਵਿੱਚ ਤੇ ਬਿਲਕੁਲ ਸਾਨੂੰ ਇਹੋ ਜਿਹੀ ਕੋਈ ਅੱਗ ਲਾਉਣ ਵਾਲੀ ਗੱਲ ਕਰਨੀ ਨਹੀਂ ਚਾਹੀਦੀ। ਇਹਨਾਂ ਨੇ ਬਲਦੀ ਤੇ ਤੇਲ ਪਾਇਆ ਜੀ ਐਕਚੁਅਲੀ, ਕਿਉਂਕਿ ਆਰਟਿਸਟ ਕੋਈ ਚੰਗੀ ਗੱਲ ਕਰੇਗਾ ਤੇ ਉਹਦਾ ਵੀ ਅਸਰ ਹੁੰਦਾ ਲੋਕਾਂ ਤੇ, ਕੋਈ ਮਾੜੀ ਗੱਲ ਕਰੇਗਾ ਤੇ ਉਹਦਾ ਵੀ ਅਸਰ ਹੁੰਦਾ। ਇਸ ਕਰਕੇ ਅੱਜ ਵੈਸੇ ਕਦੇ ਪਹਿਲੋਂ ਕਹਿੰਦੇ ਤਾਂ ਸ਼ਾਇਦ ਇਹ ਗੱਲ ਆਈ ਗਈ ਹੋ ਜਾਂਦੀ, ਪਰ ਇਸ ਵੇਲੇ ਜੋ ਮਾਹੌਲ ਬਣੇ ਹੋਏ ਨੇ ਦੋਨਾਂ ਮੁਲਕਾਂ ਦੇ ਬਾਰਡਰਾਂ ਤੇ, ਇਸ ਵੇਲੇ ਮੇਰਾ ਖਿਆਲ ਹੈ ਕਿ ਸਿਰਫ ਔਰ ਸਿਰਫ ਸਪੈਸ਼ਲੀ ਆਰਟਿਸਟ ਨੂੰ, ਕਲਾਕਾਰ ਬੰਦਿਆਂ ਨੂੰ, ਬੇਸ਼ੱਕ ਉਹ ਗਾਉਂਦਾ ਹੋਵੇ, ਬੇਸ਼ੱਕ ਡਰਾਮਿਆਂ 'ਚ ਕੰਮ ਕਰਦਾ ਹੋਵੇ, ਬੇਸ਼ੱਕ ਫਿਲਮਾਂ 'ਚ ਕਰਦਾ ਹੋਵੇ, ਜਾਂ ਈਵਨ ਸਪੋਰਟਸਮੈਨ ਜਿਹੜੇ, ਉਹਨਾਂ ਨੂੰ ਵੀ ਗੱਲ ਉਹ ਕਰਨੀ ਚਾਹੀਦੀ ਕਿ ਜਿਹੜਾ ਲੋਕਾਂ ਦੇ ਮਨਾਂ ਵਿੱਚ ਥੋੜ੍ਹੀ ਜਿਹੀ ਖੁਸ਼ੀ ਲੈ ਕੇ ਆਵੇ, ਸ਼ਾਂਤੀ ਲੈ ਕੇ ਆਵੇ। ਤੇ ਇਸ ਚੀਜ਼ ਦਾ ਫਿਰ ਚੰਗੀ ਗੱਲ ਕਹੇ ਦਾ ਵੀ ਅਸਰ ਹੁੰਦਾ ਤੇ ਮਾੜੀ ਕਹੇ ਦਾ ਵੀ। ਤੇ ਠਾਕੁਰ ਸਾਹਿਬ ਨੇ ਬਹੁਤ ਸ਼ੇਰੋ ਸ਼ਾਇਰੀ ਦੇ ਵਿੱਚ ਤੁਸੀਂ ਸ਼ੇਰ ਸੁਣ ਈ ਲیا ਕਿ ਅਸੀਂ ਠੋਕ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਦੱਬ ਦਿਆਂਗੇ, ਮੇਰੇ ਖਿਆਲ ਨਾਲ ਨਹੀਂ ਕਹਿਣਾ ਚਾਹੀਦਾ ਸੀਗਾ। ਨਾ ਵੀ ਕਹਿੰਦੇ ਇਹ ਲਫ਼ਜ਼, ਇਹ ਸ਼ੇਰੋ ਸ਼ਾਇਰੀ ਉੱਥੇ ਨਾ ਵੀ ਕਹਿੰਦੇ ਤੇ ਮੇਰਾ ਖਿਆਲ ਨਹੀਂ ਕਿ ਉਹਨਾਂ ਦੀ ਪਾਪੂਲੈਰਿਟੀ ਦੇ ਵਿੱਚ ਕੋਈ ਬਹੁਤਾ ਫਰਕ ਪੈ ਜਾਣਾ ਸੀ ਜਾਂ ਉਹਨਾਂ ਦੀ ਪਾਪੂਲੈਰਿਟੀ ਗਿਰ ਜਾਣੀ ਸੀ। ਇਸੇ ਚੈਨਲ ਤੇ ਬੈਠ ਕੇ, ਇਸੇ ਜਗ੍ਹਾ ਜੋ ਕਹਿ ਦਿੰਦੇ ਕਿ ਦੋਨਾਂ ਮੁਲਕਾਂ ਵਿੱਚ ਬਹੁਤ ਤਲਖੀਆਂ ਹੋਈਆਂ ਪਈਆਂ ਨੇ, ਅੱਲਾਹ ਪਾਕ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਇਹੋ ਜਿਹਾ ਮੌਕਾ ਨਾ ਹੀ ਆਵੇ ਤੇ ਇਹ ਜੰਗਾਂ ਜੁੰਗਾਂ ਨਾ ਲੱਗਣ, ਅਸੀਂ ਉੱਦਾਂ ਹੀ ਮਿਲਦੇ ਗਿਲਦੇ ਰਹੀਏ ਦੋਨੇ ਹੀ ਮੁਲਕ ਤੇ ਆਰਟਿਸਟਾਂ ਦਾ ਕੰਮ ਏਦਾਂ ਹੀ ਚੱਲਦਾ ਰਹਵੇ। ਤੇ ਉਹ ਕਿੱਡਾ ਵੱਡਾ, ਕਿੰਨਾ ਸੋਹਣਾ ਸੁਨੇਹਾ ਲੈ ਜਾਣਾ ਸੀ ਲੋਕਾਂ ਤੱਕ।
ਜੀ ਬਿਲਕੁਲ, ਇਹ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ, ਜੋ ਉਹਨਾਂ ਨੇ ਨਹੀਂ ਕੀਤੀ। ਹੁਣ ਤੁਸੀਂ ਦੱਸਿਆ ਕਿ ਤੁਹਾਡੀ ਗੱਲ ਹੋਈ ਔਰ ਰਿਅਲਾਈਜ਼ ਕਰ ਰਹੇ ਨੇ, ਪਰ ਜਿਵੇਂ ਕਿ ਆਪਾਂ ਕਹਿੰਦੇ ਕਿ ਤੀਰ ਕਮਾਨ ਚੋਂ ਨਿਕਲ ਜੇ ਵਾਪਸ ਨਹੀਂ ਆਂਦਾ। ਸੋ Ifitikhar Thakur ਜੀ ਨੂੰ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਵਾਰੀ ਸੋਸ਼ਲ ਮੀਡੀਆ ਤੇ ਆ ਕੇ ਵੀ ਜੇ ਇਹ ਗੱਲ ਕਹਿ ਦਿੰਦੇ ਤੇ ਹੋ ਸਕਦਾ ਜਿਹੜੇ ਲੋਕਾਂ ਦਾ ਗੁੱਸਾ ਉਹਨਾਂ ਦੇ ਖਿਲਾਫ ਹੈ ਉਹ ਘਟ ਜਾਵੇ। ਬਾਕੀ ਉਹ ਕਰਦੇ ਜਾਂ ਨਹੀਂ ਕਰਦੇ ਇਹ ਬਾਅਦ ਦੀ ਗੱਲ ਹੈ। ਅਸੀਂ ਤਾਂ ਇੱਕੋ ਹੀ ਪੈਗਾਮ ਦੇਣਾ ਚਾਹੁੰਦੇ ਹਾਂ, ਪੱਤਰਕਾਰ ਵੀ ਤੇ ਕਲਾਕਾਰ ਵੀ, ਕਿ ਜਿਹੜੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਸੀਮਾ ਦੇ ਉੱਤੇ ਜਿਹੜੀ ਟੈਨਸ਼ਨ ਵਧੀ ਹੈ ਘਟੇ ਤੇ ਜਿਹੜੇ ਕਲਾਕਾਰ ਹੈ ਜਾਂ ਅਸੀਂ ਲੋਕ ਹਾਂ, ਇਹ ਅਜਿਹਾ ਪੁਲ ਬਣੀਏ ਕਿ ਸ਼ਾਂਤੀ ਵਾਪਸ ਆਏ, ਦੋਨੇ ਦੇਸ਼ ਫਿਰ ਪਿਆਰ ਨਾਲ ਰਹਿ ਸਕਣ। ਬਹੁਤ ਬਹੁਤ ਮਿਹਰਬਾਨੀ ਪਰਮਜੀਤ ਜੀ।